ਆਪਣੇ ਬਾਈ ਚਾਰੇ ਹੀ ਨਗ ਵਧੀਆ ਸਾਂਭ ਕੇ ਦੋ ਦੋ ਮਹੀਨੇ ਵਧੀਆ ਰੁਪਏ ਦੇਣਗੇ।
ਹਾਂ
ਕਿਸੇ ਨੇ ਕੋਈ ਵੇਚਣ ਵਾਲੇ ਵੀਰ ਨੇ ਵੀ ਪਾਲ ਕੇ ਲੈ ਕੇ ਜਾਣੀਆਂ ਕਿਸੇ ਨੇ।
ਹਾਂ। ਹਾਂਜੀ ਵੀਰੇ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਭਾਗੀ ਬਾਂਦਰ ਤੋਂ ਤੇ ਜ਼ਿਲ੍ਹਾ ਬਠਿੰਡਾ, ਬਾਈ ਕ੍ਰਿਸ਼ਨ ਦੇ ਘਰੋਂ ਵੀਡੀਓ ਆ। ਚਾਰ ਦੋਸਤੋ ਨਗ ਸੇਲ ਵਾਸਤੇ ਆ, ਚਾਰੇ ਗੱਬਣਾ। ਦੋ ਤਾਂ ਆ ਗਈਆਂ ਵੀਰੇ ਸੂਇਆਂ ਦੇ ਵਿੱਚ ਤੇ ਦੋ ਝੋਟੀਆਂ ਆਈਆਂ, ਪਹਿਲਾ ਪਹਿਲਾ ਸੂਆ ਸੂਣੀਆਂ। ਕੱਲੇ ਕੱਲੇ ਨਗ ਦੀ ਡਿਟੇਲ ਆਪਾਂ ਮਾਲਕ ਤੋਂ ਲੈ ਲਾਂਗੇ, ਮੁੱਲ ਵੀਡੀਓ ਦੇ ਵਿੱਚ ਕਰਾਵਾਂਗੇ। ਸੋ ਕਿਸੇ ਵੀ ਭਰਾ ਨੇ ਇਸ ਤਰ੍ਹਾਂ ਬਕਾਊ ਪਸ਼ੂ ਦੀ ਐਡ ਕਰਾਉਣੀ ਹੈ ਤਾਂ ਬਾਈ ਹੇਠਾਂ ਚੱਲੀ ਜਾਂਦਾ। ਆਜੋ ਬਾਈ ਕ੍ਰਿਸ਼ਨ ਨਾਲ ਗੱਲ ਕਰਦੇ ਆਂ, ਕੱਲੇ ਕੱਲੇ ਨਗ ਦੀ ਡਿਟੇਲ ਲੈਂਦੇ ਆਂ। ਹੋਰ ਕ੍ਰਿਸ਼ਨ ਵੀਰੇ ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ। ਪਹਿਲਾਂ ਆਪਣਾ ਮੋਬਾਈਲ ਨੰਬਰ ਬੋਲ ਦੇ ਵੀਰੇ।
ਮੋਬਾਈਲ ਨੰਬਰ ਹੈਗਾ ਬਾਈ ਚੁਰਾਨਵੇਂ ਸੱਤ ਸੌ ਅਠਾਸੀ ਤੀਹ ਛੇ ਸੌ ਉਨਾਹਠ।
ਹੂੰ ਠੀਕ ਆ। ਤੇ ਚਾਰ ਨਗ ਆ ਕਿ ਬਾਈ ਸੇਲ ਵਾਸਤੇ?
ਹਾਂ ਬਾਈ, ਚਾਰੇ ਨਗ ਸੇਲ ਵਾ, ਚਾਰੇ ਗੱਬਣਾ।
ਚਾਰੇ ਗੱਬਣਾ ਹਨਾ? ਤੇ ਇੱਕ ਨੰਬਰ ਆਪਾਂ ਇਹ ਤੋਂ ਸ਼ੁਰੂ ਕਰ ਲੈਂਦੇ ਆ। ਕਿੰਨਵੇਂ ਸੂਏ ਵਾਸਤੇ, ਕਿੰਨੇ ਟਾਈਮ ਦੀ ਗੱਭਣਾ ਹੁਣ?
ਇਹ ਬਾਈ ਹੁਣ ਤੀਜੇ ਸੂਏ ਸੂਗੀ।
ਤੀਜੇ ਸੂਏ ਵਾਸਤੇ ਸੂਗੀ ਹੁਣ।
ਹਾਂ, ਤਿੰਨ ਮਹੀਨਿਆਂ ਤੋਂ ਦੋ ਦਿਨ ਘਟ ਗਏ, ਦੋ ਦਿਨ ਘਟ ਗਏ।
ਤਿੰਨ ਮਹੀਨਿਆਂ ਤੋਂ ਦੋ ਦਿਨ ਘੱਟ ਗਏ ਵੀ ਪੂਰੇ, ਚੱਲ ਤਿੰਨ ਮਹੀਨੇ ਬਾਕੀ ਲਾ ਲਾ ਪਏ ਆ ਅੱਜ।
ਆਹ ਤਿੰਨ ਮਹੀਨੇ ਬਾਕੀ ਲਾ ਲਓ।
ਠੀਕ ਹੈ, ਸੂਆ ਤੀਸਰਾ ਸੂ, ਤਿੰਨ ਮਹੀਨੇ ਤੋਂ ਦੋ ਦਿਨ ਘੱਟ ਗਏ ਵੀ ਅੱਜ। ਇਹਨੂੰ ਤੋਰ ਲੈ ਵੀਰੇ। ਮੁੱਲ ਆਪਾਂ ਵੀਡੀਓ ਦੇ ਵਿੱਚ ਨਾਲ ਨਾਲ ਹੁੰਦੇ ਕਰਾਈ ਜਾਵਾਂਗੇ ਤੇ ਵੀਡੀਓ ਦੇ ਹੇਠਾਂ ਭਰਾ ਦਾ ਨੰਬਰ ਚੱਲੀ ਜਾਂਦਾ। ਇੱਧਰ ਨੂੰ ਤੋਰ ਲਾ ਬਈ ਆ ਇਹਨੂੰ। ਹਾਂ, ਇੱਥੇ ਤੋਰ ਲਾ। ਆਹ ਦੇਖੋ ਦੋਸਤੋ, ਤੀਜਾ ਸੂਆ ਵਾ ਝੋਟੀ ਨੇ ਸੂਣਾਗਾ। ਲੇਵਾ ਦੇਖ ਲਓ ਵਧੀਆ, ਤਿੰਨ ਮਹੀਨਿਆਂ ਨੂੰ ਬਹੁਤ ਸੋਹਣਾ ਬਣ ਜੂ। ਕਿੰਨੇ ਕੁ ਦੁੱਧ ਦੀ ਉਮੀਦ ਆ ਬਾਈ ਕ੍ਰਿਸ਼ਨ ਤੋਂ ਤੈਨੂੰ?
ਦੂਜੇ ਸੂਏ ਬਾਈ ਤੇਰਾਂ ਚੌਦਾਂ ਤੇ ਚੱਲੀ ਆ।
ਅੱਛਾ, ਦੂਜੇ ਸੂਏ ਬਾਈ ਕਹਿੰਦਾ ਤੇਰਾਂ ਚੌਦਾਂ ਦਿੱਤਾ ਹੋਇਆ।
ਹਾਂ,
ਬਾਕੀ ਦੋਸਤੋ ਆਪਣੀ ਸਮਝ ਹੁੰਦੀ ਆ ਹਨਾ, ਪਸ਼ੂ ਨੇ ਘਰੇ ਜਾ ਕੇ ਜੀ ਲਾ ਕੇ ਵਧੀਆ ਦੁੱਧ ਦੇਣਾ, ਖਲ ਖਰਾਕ ਵਧੀਆ ਖਾਂਦਾ ਤਾਂ ਪਸ਼ੂ ਦੁੱਧ ਤੇ ਚੱਲ ਪੈਂਦਾ। ਇਹ ਲੋ ਇੱਕ ਨੰਬਰ ਵਾਲੀ ਆ ਗਈ। ਕ੍ਰਿਸ਼ਨ ਬਾਈ, ਹੂੰ
ਬਹੁਤ ਸੀਲ ਆ ਬਾਈ ਮੱਝ ਇਹ, ਪੂਰੀ ਠੰਡੀ ਸੀਲ ਮੱਝ ਆ।
ਕੀ ਭਾਅ ਕਰਦਾ ਬਾਈ ਇਹਦਾ ਇੱਕ ਨੰਬਰ ਵਾਲੀ ਦਾ?
ਇਹਦਾ ਬਾਈ ਇੱਕ ਪੰਜ, ਇੱਕ ਪੰਜ ਕਰਦੇ।
ਜਾਇਜ਼ ਹੀ ਭਾਅ ਕਰੀ ਜਾਈ। ਇੱਕ ਲੱਖ ਪੰਜ ਹਜ਼ਾਰ, ਇੱਕ ਲੱਖ ਪੰਜ ਹਜ਼ਾਰ ਦੋਸਤੋ ਇੱਕ ਨੰਬਰ ਵਾਲੀ ਦਾ ਮੁੱਲ ਆ।
ਹਾਂ
ਤਿੰਨ ਮਹੀਨੇ ਅੱਜ ਸੂਣ ਦੇ ਪਏ ਆ। ਪਹਿਲਣ ਝੋਟੀ ਆ ਗਈ ਹਨਾ, ਇਹ ਕਿੰਨੇ ਟਾਈਮ ਦੀ ਗੱਭਣਾ ਬਾਈ?
ਹਾਂ ਬਾਈ, ਪਹਿਲਣ ਝੋਟੀ ਆ। ਇਹਦੇ ਬਾਈ ਪੰਦਰਾਂ ਤਰੀਕ ਨੂੰ ਦੋ ਮਹੀਨੇ ਰਹਿ ਜਾਣਗੇ। ਇਹ ਇਹਦੇ ਵੀ ਦੋ ਦਿਨ ਘਟ ਗਏ ਢਾਈ ਮਹੀਨਿਆਂ ਤੋਂ, ਢਾਈ ਮਹੀਨੇ ਮੰਨ।
ਆ ਢਾਈ ਕੁ ਮਹੀਨੇ ਰਹਿ ਗਏ ਸਮਝ ਲਾ, ਢਾਈ ਮਹੀਨੇ ਪਹਿਲਣ ਝੋਟੀ।
ਹਾਂ, ਇਹਦੇ ਬਾਈ ਚੈੱਕ ਕਰਾ ਦੇ, ਥਣ ਥੁਣ ਚੈੱਕ ਕਰਾ ਦੇ,
ਹਾਂ, ਆਹ ਦੇਖੋ ਦੋਸਤੋ, ਪਹਿਲਾ ਸੂਆ ਝੋਟੀ ਨੇ ਸੂਣਾਗਾ।
ਬਹੁਤ ਠੰਡੀ ਆ।
ਢਾਈ ਮਹੀਨੇ ਅੱਜ ਸੂਣ ਦੇ ਰਹਿ ਗਏ। ਢਾਈ ਮਹੀਨਿਆਂ ਨੂੰ ਤਾਂ ਪਹਿਲਣਾ ਤਾਂ ਨਾ ਵੱਟ ਕਰ ਦਿੰਦੀਆਂ, ਲੇਵਾ ਵਧੀਆ ਕੱਢ ਜਾਂਦੀਆਂ। ਤੇ ਸਿੰਗਾਂ ਸੁੰਗਾਂ ਦੀ ਵੀ ਝੋਟੀ ਸੋਹਣੀ ਆ। ਦੇਖੋ ਸਿੰਗਾਂ ਦੀ ਕੁਆਲਿਟੀ ਚੈੱਕ ਕਰ ਲਓ। ਇਹਨੂੰ ਵੀ ਤੋਰ ਲਾ ਕ੍ਰਿਸ਼ਨ, ਇੱਕ ਵਾਰੀ ਤੋਰ ਕੇ ਚੈੱਕ ਕਰਾ ਦਈਏ। ਆਹ ਦੇਖੋ ਦੋਸਤੋ, ਇਹ ਨੰਬਰ ਦੋ ਤੇ ਆ ਗਈ। ਪਹਿਲਾ ਸੂਆ ਝੋਟੀ ਨੇ ਸੂਣਾ। ਬਾਈ ਕਹਿੰਦਾ ਇਹਦੇ ਢਾਈ ਮਹੀਨੇ ਅੱਜ ਸੂਣ ਦੇ ਰਹਿ ਗਏ।
ਹੋ ਹੋ
ਮੋੜ ਲਿਆ ਵੀਰੇ ਆਈ।
ਆ ਦੇਖੋ ਗੈਪ ਗੂਪ ਵਧੀਆ, ਥਣ ਚੰਗੇ ਕੱਢਦੀ ਹੁੰਦੀ ਹੈ ਝੋਟੀ ਵੀਰੇ। ਤੇ ਬਾਕੀ ਤੁਸੀਂ ਕੁਆਲਿਟੀ ਦੇਖ ਲਓ ਫੇਰ ਵੀ। ਆ ਲੇਵਾ ਦੇਖੋ, ਵਧੀਆ ਕਰਮਾਂ ਵਾਲੀ ਬਣ ਸਕਦੀ ਆ ਜੇ ਚੰਗੀ ਕੋਈ ਮਿਹਨਤ ਵਾਲਾ ਭਰਾ ਲੈ ਗਿਆ ਹਨਾ।
ਆਪਣੇ ਬਾਈ ਚਾਰੇ ਨਗ ਵਧੀਆ ਸਾਂਭ ਕੇ ਦੋ ਦੋ ਮਹੀਨੇ ਵਧੀਆ ਰੁਪਏ ਦੇਣਗੇ।
ਹਾਂ
ਕਿਸੇ ਨੇ ਕੋਈ ਵੇਚਣ ਵਾਲੇ ਵੀਰ ਨੇ ਵੀ ਪਾਲ ਕੇ ਲੈ ਕੇ ਜਾਣੀਆਂ, ਕਿਸੇ ਨੇ ਕੋਈ ਦੁੱਧ ਵਾਸਤੇ ਲੈ ਕੇ ਜਾਣੀਆਂ, ਮੰਨ ਲਾ ਉਦੋਂ ਇਸ ਇਹਨਾਂ ਦਾ ਡੇਢ ਡੇਢ ਲੱਖ ਮੰਗਣਗੇ।
ਹਾਂ ਹੂੰ ਤੇ ਕ੍ਰਿਸ਼ਨ ਇਹਦਾ ਕੀ ਭਾਅ ਗਾ ਨੰਬਰ ਦੋ ਤੇ?
ਇਹਦਾ ਵੀ ਬਾਈ ਇੱਕ ਪੰਜ ਕਰ ਦੇ, ਇਹਦਾ ਵੀ ਇੱਕ ਪੰਜ।
ਇੱਕ ਲੱਖ ਪੰਜ ਹੀ ਆ, ਜਾਇਜ਼ ਹੀ ਰੱਖੀ ਬਸ ਉਹ ਜਿਹੇ ਹਿਸਾਬ ਨਾਲ ਹਨਾ।
ਕੋਈ ਗੱਲ ਨਹੀਂ ਬਾਈ, ਛੋੜ ਛੱਪਾ ਕਰਦੇ ਆ, ਕੋਈ ਗਿਣ ਕੇ ਨਹੀਂ ਪਾਏ ਹੁੰਦੇ।
ਹਾਂ ਹਾਂ, ਮੌਕੇ ਤੇ ਦੋਸਤੋ ਬਾਈ ਕਹਿੰਦਾ ਹੋ ਜਾਂਦਾ ਹੁੰਦਾ ਹੈਗਾ।
ਹਾਂ, ਮੌਕੇ ਤੇ ਮਾਣ ਤਾਣ ਕਰਦੇ।
ਤੇ ਨੰਬਰ ਤਿੰਨ ਤੇ ਆਇਆ, ਇਹ ਕਿੰਨਵੇਂ ਸੂਏ ਮੱਝ ਗੱਭਣ ਆ ਵੀਰੇ?
ਇਹ ਬਾਈ ਚੌਥੇ ਸੂਏ ਸੂਗੀ।
ਚੌਥੇ ਸੂਏ ਵਾਸਤੇ ਹੁਣ ਗੱਭਣ ਆ।
ਹਾਂ, ਐਵੇਂ ਅੱਖੀ ਜਾਗੇ ਤੀਜੇ ਸੂਏ ਸੂ।
ਹਾਂ, ਢਿੱਲਾਂ ਢੁੱਲਾਂ ਬਹੁਤ ਆ। ਕਿੰਨੇ ਕੁ ਦੁੱਧ ਦੀ ਉਮੀਦ ਤੇ ਆਈ ਹੈ ਤੇਰੇ ਕੋਲੇ?
ਇਹ ਬਾਈ ਤਾਂ ਆਪਾਂ ਪਰਸੋਂ ਹੀ ਲਿਆਂਦੀਆਂ ਇਹ ਦੋਨੇ।
ਅੱਛਾ
ਹਾਂ, ਆਪਾਂ ਨੂੰ ਆਇਆ ਦੋ ਪਾਲ ਕੇ ਵੇਚ ਦਿਆਂਗੇ, ਦੋ ਊਂ ਵੇਚ ਦਿਆਂਗੇ।
ਠੀਕ ਆ ਵੀਰੇ, ਠੀਕ ਆ।
ਹਾਂ, ਇਹ ਸੋਲਾਂ ਕਿਲੋ ਪਰ ਮੰਨ ਲਾ ਜਿਹੜੇ ਮਾਲਕਾਂ ਦੇ ਦੱਸਣ ਮੁਤਾਬਕ ਹੀ ਸੋਲਾਂ ਪੰਦਰਾਂ ਸੋਲਾਂ ਖੁੱਲਾ ਦੁੱਧ ਦਿੱਤਾ ਉਹਨਾਂ ਨੇ।
ਪੰਦਰਾਂ ਸੋਲਾਂ ਕਿਲੋ ਦਿੱਤਾ।
ਐਂ ਵੀ ਆਖਿਆ ਵੀ ਪਾਲ ਲਓ ਦੋ ਮਹੀਨੇ, ਸਾਨੂੰ ਵਾਪਸ ਕਰ ਦਿਓ।
ਠੀਕ ਆ।
ਹਾਂ,
ਤੇ ਇਹ ਕਿੰਨੇ ਟਾਈਮ ਦੀ ਗੱਭਣ ਆ ਹੁਣ?
ਇਹਦੇ ਚ ਬਾਈ ਇਹ ਵੀ ਤੀਹ ਤਰੀਕ ਨੂੰ ਮੰਨ ਲਾ ਤੀਹ ਤਰੀਕ ਨੂੰ ਦੋ ਮਹੀਨੇ ਰਹਿ ਗਏ ਸੀ, ਦੋ ਦਿਨ ਇਹਦੇ ਚ ਘਟ ਗਏ।
ਦੋ ਮਹੀਨਿਆਂ ਤੋਂ ਦੋ ਦਿਨ ਘੱਟ ਗਏ।
ਦੋ ਮਹੀਨਿਆਂ ਚੋਂ ਦੋ ਦਿਨ ਘਟ ਗਏ,
ਠੀਕ ਆ, ਵੀ ਕੁੱਲ ਮਿਲਾ ਕੇ ਚਲੋ ਦੋ ਮਹੀਨੇ ਹਜੇ ਬਾਕੀ ਆ ਦੋਸਤੋ ਇਹਦੇ ਸੂਣ ਦੇ।
ਦੋ ਮਹੀਨੇ ਬਾਕੀ ਆ। ਹਾਂ,
ਹੂੰ, ਚੌਥੇ ਸੂਏ ਵਾਸਤੇ ਮੱਝ ਨੇ ਸੂਣਾ। ਤੇ ਕੀ ਭਾਅ ਕਰਦਾ ਬਾਈ ਇਹਦਾ?
ਇਹਦਾ ਬਾਈ ਇੱਕ ਦਸ, ਇਹਦਾ ਇੱਕ ਲੱਖ ਦਸ ਹਜ਼ਾਰ।
ਇਹਦਾ ਇੱਕ ਲੱਖ ਦਸ। ਇਹਨੂੰ ਵੀ ਤੋਰ ਦੇ ਫਿਰ। ਇੱਕ ਲੱਖ ਦਸ ਦੋਸਤੋ ਤਿੰਨ ਨੰਬਰ ਵਾਲੀ ਦਾ ਮੁੱਲ ਆ ਗਿਆ। ਤੇ ਦੁੱਧ ਵੀ ਚੰਗੇ ਵਾਲੀ ਆ, ਵਜਨ ਵਜਨ ਦੀ, ਸਰੀਰ ਪੱਖੋਂ ਆ ਦੇਖੋ ਤੁਸੀਂ, ਬਹੁਤ ਖੁੱਲੇ ਡੁੱਲੇ ਸਰੀਰ ਵਾਲੀ ਆ। ਤੇ ਲੇਵੇ ਦੀਆਂ ਢਿੱਲਾਂ ਢੁੱਲਾਂ ਕਰਮ ਵਾਲੀ ਦੀਆਂ ਦੱਸ ਦੀਆਂ ਵੀ ਮੌਕੇ ਤੇ ਪਸ਼ੂ ਨੇ ਫੇਰ ਹੀ ਲੇਵਾ ਭਰਦਾ ਜੀ ਵੀਰੇ, ਜਮਾ ਜਾ ਕੇ ਨਾ ਮੌਕੇ ਤੇ ਐ ਨੂੰ ਘੁਮਾਈ ਬਈ ਪਰੇ ਨੂੰ।
ਬਹੁਤ ਸੀਲ ਸਾਊ ਮੱਝ ਆ ਬਈ ਇਹ ਵੀ।
ਹੂੰ, ਆਹ ਦੇਖੋ ਵੀਰੇ, ਇਹ ਮੌਕੇ ਤੇ ਜਾ ਕੇ ਫਿਰ ਬੱਟ ਬਣਾਉਂਦਾ ਹੁੰਦੀਆਂ ਇਹੋ ਜਿਹੀਆਂ ਮੱਝਾਂ ਲੇਵਾ। ਲੈ ਚੱਲ ਵੀਰੇ, ਲੈ ਚੱਲ। ਚੌਥਾ ਸੂਆ ਮੱਝ ਨੇ ਸੂਣਾ, ਦੋ ਮਹੀਨੇ ਇਹਦੇ ਬਾਈ ਜੀ ਸੂਣਦੇ ਰਹਿੰਦੇ ਆ। ਤੇ ਇੱਕ ਲੱਖ ਦਸ ਹਜ਼ਾਰ ਭਰਾ ਨੇ ਇਹਦਾ ਮੁੱਲ ਕਰਿਆ। ਜਿਹੜਾ ਵੀ ਕਿਸੇ ਭਰਾ ਨੇ ਨਾ ਖਰੀਦਣਾ ਉਹਦਾ ਕੋਲੇ ਆ ਕੇ ਤਸੱਲੀ ਕਰ ਸਕਦੇ ਹੋ। ਇਹ ਬਈ ਲਾਸਟ ਤੇ ਆ ਗਈ, ਇਹ ਕਿੰਨਵਾਂ ਸੂਆ? ਪਹਿਲਣ ਹੀ ਇਹ ਵੀ?
ਇਹ ਵੀ ਬਾਈ ਪਹਿਲਣ ਆ।
ਇਹ ਪਹਿਲਣ ਆ ਗਈ ਹਨਾ।
ਹਾਂਜੀ ਬਾਈ,
ਠੀਕ ਆ। ਤੇ ਕਿੰਨੇ ਕੁ ਦਿਨ ਲੈਂਦੀ ਆ ਇਹ?
ਇਹਦੇ ਬਾਈ ਚੌਦਾਂ ਤਰੀਕ ਨੂੰ ਮਹੀਨਾ ਰਹਿ ਜੂ।
ਚੌਦਾਂ ਤਰੀਕ ਨੂੰ ਮਹੀਨਾ ਰਹਿ।
ਹਾਂ, ਡੇਢ ਮਹੀਨੇ ਜੋ ਦਿਨ ਘਟ ਗਏ।
ਹੂੰ, ਥੋੜੀ ਜਿਹੀ ਸਮਾਈ ਕਿਸੇ ਨੇ ਘੱਟ ਕਰੀ ਇਹਦੇ ਹਨਾ।
ਹਾਂ ਬਾਈ, ਜੇ ਡੇਢ ਮਹੀਨਾ ਸਾਂਭ ਲਈ ਲੱਖ ਰੁਪਏ ਦੀ ਝੋਟੀ ਹੈਗੀ, ਲੱਖ ਤੋਂ ਬਾਹਰ ਜਾਊ।
ਹੂੰ, ਆਹ ਦੇਖੋ ਦੋਸਤੋ, ਥੋੜੀ ਸਰੀਰ ਦੀ ਜ਼ਰੂਰ ਹਲਕੀ ਆ ਗਈ। ਤੇ ਪਹਿਲਾ ਸੂਆ ਸੂਣਾ ਹਜੇ ਕਿੰਨੀ ਨੂੰ ਕਹਿੰਦਾ ਸੀ? ਪੰਦਰਾਂ ਨੂੰ,
ਚੌਦਾਂ ਤਰੀਕ ਨੂੰ ਬਾਈ ਮਹੀਨਾ ਰਹਿ ਜੂ।
ਚੌਦਾਂ ਤਰੀਕ ਨੂੰ।
ਹਾਂ,
ਠੀਕ ਆ। ਇਹਦਾ ਕੀ ਭਾਅ ਕਰਦਾ ਬਈ ਕ੍ਰਿਸ਼ਨ?
ਇਹਦਾ ਬਾਈ ਪਚਾਸੀ ਹਜ਼ਾਰ ਰੁਪਈਆ।
ਇਹਦਾ ਪਚਾਸੀ ਹਜ਼ਾਰ।
ਹਾਂ,
ਇਹਦਾ ਦੋਸਤੋ ਬਾਈ ਨੇ ਪਚਾਸੀ ਹਜ਼ਾਰ ਕਰਿਆ। ਚੌਦਾਂ ਤਰੀਕ ਨੂੰ ਬਾਈ ਕਹਿੰਦਾ ਮਹੀਨਾ ਕੁ ਰਹਿ ਜਾਊਗਾ। ਇਹਨੂੰ ਵੀ ਤੋਰ ਲਾ ਬ੍ਰਦਰ।
ਚਾਰ ਨਗ ਆ, ਚਾਰੇ ਆਪਾਂ ਕੱਲਾ ਕੱਲਾ ਤੁਹਾਨੂੰ ਤੋੜ ਕੇ ਦੋਸਤੋ ਚੈੱਕ ਕਰਾਇਆ। ਜਿਹੜੇ ਭਰਾ ਨੂੰ ਸਮਝ ਆਉਂਦੀ ਹੈ, ਜਿਹੜਾ ਚੰਗਾ ਲੱਗਦਾ ਹਨਾ, ਕੋਲੇ ਆ ਕੇ ਤੁਸੀਂ ਆਪਦਾ ਬੇਫਿਕਰ ਹੋ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਕ੍ਰਿਸ਼ਨ ਭਰਾ ਦਾ ਨੰਬਰ ਚੱਲੀ ਜਾਂਦਾ ਵੀਡੀਓ ਦੇ ਹੇਠਾਂ। ਤੇ ਆਹ ਤੁਸੀਂ ਝੋਟੀ ਚੈੱਕ ਕਰ ਲਓ। ਕੋਈ ਨਹੀਂ ਕੋਈ ਨਹੀਂ, ਟਿਕਾ ਜੇ ਨਾ ਲੈ ਜਾ ਬਾਈ ਇੱਧਰ ਨੂੰ। ਆਹ ਦੇਖੋ, ਮੋੜ ਲਿਆ ਕੋਈ, ਐਂ ਮੋੜ ਲੈ ਇੱਧਰ। ਇਹ ਆਹ ਦੇਖ ਲਓ, ਇੱਕ ਤਾਂ ਉੱਪਰ ਆ, ਕਈ ਵਾਰੀ ਪਸ਼ੂ ਕਰਦਾ ਹੁੰਦਾ ਹਨਾ। ਚਾਰੇ ਚ ਚਾਰੇ ਨਗਾਂ ਚ ਜਿਹੜਾ ਵੀ ਕਿਸੇ ਭਰਾ ਨੂੰ ਫਿੱਟ ਆਉਂਦਾ, ਕਰ ਲਿਓ ਸੰਪਰਕ। ਵੀਡੀਓ ਦੇਖਣ ਲਈ ਸਾਰੇ ਬਾਈਆਂ ਨੂੰ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ।